ਨਹੀਂ, ਹਾਲਾਤ ਤਾਂ ਠੀਕ ਆ, ਫਸਲ ਵੀ ਠੀਕ ਆ, ਤੁਸੀਂ ਆਪ ਦੇਖ ਸਕਦੇ ਹੋ।
ਇਸ ਵਾਰ ਝੋਨੇ ਦੇ ਪਾਣੀ ਦਾ ਅਸਰ ਕਿੰਨਾ ਕੁ ਪਿਆ ਨਜ਼ਰ ਆ?
ਬਾਰਿਸ਼ ਕਰਕੇ ਅਸਰ ਤਾਂ ਹੋਇਆ, ਥੋੜੇ ਦਾਣਿਆਂ 'ਚ ਪ੍ਰੋਬਲਮ ਹੈਗੀ ਆ, ਝਾੜ ਵੀ ਘਟ ਗਿਆ।
ਪ੍ਰਤੀ ਕੁਇੰਟਲ ਕਿੰਨਾ ਕੁ ਝਾੜ ਘਟਿਆ?
ਹੁਣ ਦੇਖੋ, ਇਹ ਤੋਲ ਕੇ ਉਹਦਾ ਐਵਰੇਜ ਬਾਈ ਤੇਈ ਦੀ ਆ ਰਹੀ ਆ।
ਬਾਈ?
ਹਾਂਜੀ।
ਸਰਕਾਰ ਨੂੰ ਕੀ ਅਪੀਲ ਕਰਨੀ?
ਅਸੀਂ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਆ ਜਿਹੜੇ ਬਾਰਿਸ਼ ਕਰਕੇ ਨੁਕਸਾਨ ਹੋਇਆ ਜਾਂ ਦਾਣੇ ਥੋੜੇ ਕਾਲੇ ਹੋ ਗਏ ਆ, ਇਹ ਗੌਰਮੈਂਟ ਰਿਆਇਤ ਦੇਵੇ ਸਾਨੂੰ ਵੀ ਤੇ ਆੜ੍ਹਤੀਆਂ ਨੂੰ ਵੀ।
ਕਿੰਨਾ ਕੁ ਇਲਾਕਾ ਜਿਹੜਾ ਪਾਣੀ ਕਰਕੇ ਜਿਹੜਾ ਪ੍ਰਭਾਵਿਤ ਹੋਇਆ?
ਇਹ ਸਾਰਾ ਹੀ
ਸਾਰਾ।
ਸਾਰਾ ਲੱਗ।
ਮੰਡੀਆਂ ਵਿੱਚ ਜਿਹੜੀ ਝੋਨੇ ਦੀ ਆਮਦ ਸ਼ੁਰੂ ਹੋਈ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕੀ ਹਾਲਾਤ ਆ ਮੰਡੀਆਂ ਦੇ?
ਸਤਿ ਸ਼੍ਰੀ ਅਕਾਲ ਬਾਬਾ ਜੀ, ਤੁਹਾਡਾ ਮੰਡੀ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਸਾਡੇ ਦੁੱਖ ਤਕਲੀਫ ਜਾਣਨ ਲਈ ਹਮੇਸ਼ਾ ਹੀ ਹਾਜ਼ਰ ਰਹਿੰਦੇ ਹੋ। ਮੰਡੀਆਂ ਦੇ ਜਿਹੜੇ ਹਾਲਾਤ ਨੇ ਬਾਬਾ ਜੀ, ਜਿਹੜਾ ਮਾਲ ਇਸ ਵਾਰ ਅ, ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਬਾਰਿਸ਼ ਦੀ ਵਜ੍ਹਾ ਨਾਲ ਝੋਨੇ ਦਾ ਨੁਕਸਾਨ ਕਾਫੀ ਹੋ ਗਿਆ ਹੈ। ਕੁਛ ਤਾਂ ਇਹਦੇ ਵਿੱਚ ਇੱਕ ਡਿਸਕਲਰ ਡੈਮੇਜ ਦੀ ਪ੍ਰੋਬਲਮ ਆ ਰਹੀ ਹੈ ਥੋੜੀ ਬਹੁਤ, ਤੇ ਬਾਕੀ ਜਿਹੜਾ ਐਵਰੇਜ ਝਾੜ ਹੈ ਉਹ ਅੱਗੇ ਨਾਲੋਂ ਕਾਫੀ ਘੱਟ ਹੈ। ਅੱਗੇ ਜ਼ਿਮੀਂਦਾਰ ਦਾ ਝਾੜ ਜਿਹੜਾ ਅਠਾਈ ਤੀਹ ਕੁਇੰਟਲ ਹੁੰਦਾ ਸੀ, ਇਸ ਵਾਰੀ ਘੱਟ ਕੇ ਵੀਹ ਬਾਈ ਤੇ ਰਹਿ ਗਿਆ।
ਕਿੰਨੀ ਕੁ ਫਸਲ ਜਿਹੜੀ ਇਸ ਵਾਰ ਪਾਣੀ ਦੇ ਨਾਲ ਇਲਾਕੇ ਦੀ ਪ੍ਰਭਾਵਿਤ ਜ਼ਿਆਦਾਤਰ ਕਿਹੜਾ ਕਿਹੜਾ ਇਲਾਕਾ ਸੀ ਜਿਹਦੇ?
ਸਾਡੇ ਇਲਾਕੇ ਦੇ ਵਿੱਚ ਤੇ ਖੈਰ ਮੰਡ ਦਾ ਏਰੀਆ ਜਿਹੜਾ ਉਹ ਕਾਫੀ ਪ੍ਰਭਾਵਿਤ ਹੋਇਆ ਵਾ। ਜੋ ਮੰਡ ਦਾ ਏਰੀਆ ਉਹ ਲਗਭਗ ਸਾਰਾ ਹੀ ਖਤਮ ਹੋ ਗਿਆ ਵਾ, ਤੇ ਬਾਕੀ ਸੁਲਤਾਨਪੁਰ ਲੋਧੀ ਏਰੀਆ ਜਾਂ ਬਾਹਰਲੇ ਅਹ, ਤੇ ਪ੍ਰਭਾਵ ਜ਼ਿਆਦਾ ਪਿਆ ਵਾ ਦ- ਦਰਿਆਵਾਂ, ਜਿੱਥੇ ਦਰਿਆ ਨੇੜੇ ਸੀ। ਤੇ ਸਾਡੇ ਇਲਾਕੇ 'ਚ ਸਿਰਫ ਇਹ ਹੈ ਕਿ ਬਾਰਿਸ਼ ਜ਼ਿਆਦਾ ਵਜ੍ਹਾ ਹੋਣ ਕਰਕੇ ਐਵਰੇਜ ਝਾੜ ਜਿਹੜਾ ਉਹ ਘਟ ਗਿਆ।
ਇਸ ਮੰਡੀ ਦੇ ਨਾਲ ਕਿੰਨਾ ਕੁ ਇਲਾਕੇ ਦੀ ਫਸਲ ਕਿੰਨੇ ਪਿੰਡਾਂ ਦੀ ਲਗਭਗ?
ਇਹ ਇਲਾਕਾ ਸਾਡੀ ਇਸ Begowal ਮੰਡੀ ਨਾਲ ਲਗਭਗ ਪੱਚੀ ਤੀਹ ਪਿੰਡਾਂ ਦਾ ਜਿਹੜਾ ਵਾ ਫਸਲ ਹੈ ਅਟੈਚ ਹੋਈ ਹੈ। ਉਹ ਲਗਭਗ ਪੱਚੀ ਤੀਹ ਪਿੰਡਾਂ ਦਾ ਉਹ ਜਿਹੜੀ ਫਸਲ ਇੱਥੇ ਹੈ।
ਜਿਹੜਾ ਕਾਲਾਪਣ ਆ ਰਿਹਾ ਜਾਂ ਮੌਸਮ ਦੀ ਗੱਲ ਕੀਤੀ ਜਾਵੇ, ਜ਼ਿਆਦਾਤਰ ਇਹ ਸਮੱਸਿਆ ਹੈਗੀ ਹੈ, ਪਰ ਸਰਕਾਰ ਨੂੰ ਕੀ ਅਪੀਲ ਕਰਨਾ?
ਇਹ ਹਾਂਜੀ, ਇਹ ਸਮੱਸਿਆ ਬਿਲਕੁਲ ਹੈਗੀ ਹੈ ਜੀ, ਕਿਉਂਕਿ ਬਾਰਿਸ਼ਾਂ ਬਾਰਿਸ਼ ਦੀ ਵਜ੍ਹਾ ਕਰਕੇ ਇੱਕ ਤਾਂ ਡਿਸਕਲਰ ਡੈਮੇਜ ਆ ਰਿਹਾ, ਇੱਕ ਥੋੜਾ ਮੋਇਸਚਰ ਹੈ। ਸਰਕਾਰ ਨੂੰ ਸਾਡੀ ਇਹੋ ਹੀ ਅਪੀਲ ਹੈ ਕਿ ਸ਼ੈਲਰਾਂ ਨੂੰ ਜਿਹੜੀ ਹੈ ਥੋੜੀ ਬਹੁਤੀ ਕੋਈ ਰਿਆਇਤ ਦਿੱਤੀ ਜਾਵੇ, ਤਾਂ ਕਿ ਜੇ ਸ਼ੈਲਰ ਹੈ ਉਹ ਇਸ ਮਾ- ਮਾਲ ਨੂੰ ਚੱਕਣ ਵਿੱਚ ਕੋਈ ਆਨਾਕਾਨੀ ਨਾ ਕਰਨ, ਤੇ ਜਿਸ ਨਾਲ ਨਾ ਤਾਂ ਜ਼ਿਮੀਂਦਾਰ ਦਾ ਕੋਈ ਨੁਕਸਾਨ ਹੋਵੇ ਤੇ ਨਾ ਆੜ੍ਹਤੀਏ ਨੂੰ ਪਰੇਸ਼ਾਨੀ ਆਵੇ।
ਦੇਖੋ, ਬਰਸਾਤ ਦੇ ਨਾਲ ਸਾਰੇ ਇਲਾਕਿਆਂ ਨੂੰ ਹੀ ਫਰਕ ਪਏਗਾ ਥੋੜਾ ਥੋੜਾ। ਸਾਡੇ ਨਾਲ ਨਾਲ ਮੰਡ ਏਰੀਆ ਪੈਂਦਾ, ਉਹ ਏਰੀਆ ਦੇ ਵਿੱਚ ਕਾਫੀ ਨੁਕਸਾਨ ਹੈਗਾ ਆ, ਕਾਫੀ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਉਸ ਦੇ ਬਾਵਜੂਦ ਵੀ ਚਲੋ ਕੁਝ ਏਰੀਏ ਸਾਡੇ ਇਦਾਂ ਦੇ ਹੈਗੇ ਜਿਹੜੇ ਉਹ ਤੋਂ ਬਚਾ ਰਿਹਾ ਆ। ਥੋੜਾ ਥੋੜਾ ਨੁਕਸਾਨ ਤਾਂ ਹਰ ਇੱਕ ਏਰੀਏ ਦੇ ਵਿੱਚ ਹੋਇਆ ਹੀ ਹੋਇਆ ਹੈ ਜੀ।
ਪ੍ਰਤੀ ਕੁਇੰਟਲ ਕਿੰਨਾ ਕੁ ਝਾੜ ਨੂੰ ਅਸਰ ਪਿਆ?
ਦੇਖੋ, ਝਾੜ ਦੇ ਵਿੱਚ ਜਿਹੜਾ ਹੈ ਨਾ, ਝਾੜ ਦੇ ਵਿੱਚ ਸਾਰੇ ਪਾਸੇ, ਕਿਉਂਕਿ ਮੌਸਮ ਦੀ ਬਿਲਕੁਲ ਤਬਦੀਲੀ ਰਹੀ ਇਸ ਵਾਰ। ਜਿਸ ਹਿਸਾਬ ਨਾਲ ਝੋਨੇ ਨੂੰ ਮੌਸਮ ਪੱਕਣ ਲਈ ਚਾਹੀਦਾ, ਉਸ ਹਿਸਾਬ ਨਾਲ ਨਹੀਂ ਮਿਲਿਆ।
ਉਸ ਤਬਦੀਲੀ ਦੇ ਕਰਕੇ ਝਾੜ ਦੇ ਵਿੱਚ ਫਰਕ ਪਏਗਾ ਹੀ ਪਏਗਾ ਦੋ ਤਿੰਨ ਦੋ ਤਿੰਨ ਕੁਇੰਟਲ ਦਾ।
ਕਿਸਾਨਾਂ ਨੂੰ ਕੀ ਅਪੀਲ ਕਰਨਾ?
ਕਿਸਾਨਾਂ ਨੂੰ ਸਾਡੀ ਪੁਰਜੋਰ ਅਪੀਲ ਆ ਕਿ ਮੰਡੀ ਦੇ ਵਿੱਚ ਜਿਹੜਾ ਝੋਨਾ ਲੈ ਕੇ ਆਉਣਾ ਨਾ, ਉਹਨੂੰ ਬਿਲਕੁਲ ਸੁਕਾ ਕੇ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਵੀ ਕੋਈ ਦਿੱਕਤ ਨਾ ਹੋਵੇ, ਸਾਨੂੰ ਵੀ ਉਹਨੂੰ ਪ੍ਰੋਸੈਸ ਕਰਨ ਦੇ ਵਿੱਚ ਅੱਗੇ ਕੋਈ ਪ੍ਰੋਬਲਮ ਨਾ ਆਵੇ। ਆਉਂਦਾ ਹੀ ਤੋਲਿਆ ਜਾਊਗਾ, ਪਰ ਝੋਨਾ ਜਿਹੜਾ ਉਹ ਸੁੱਕਾ ਲੈ ਕੇ ਆਉਣਾ।
ਮੰਡੀਆਂ ਵਿੱਚ ਜਿਹੜੀ ਫਸਲ ਲੈ ਕੇ ਆਏ, ਇਸ ਵਾਰ ਫਸਲ ਦਾ ਕੀ ਹਾਲਾਤ ਆ ਔਰ ਕੀ ਕਹਿਣਾ ਚਾਹੋਗੇ ਜੋ ਫਸਲ ਦੇ ਨੁਕਸਾਨ ਹੋਏ ਆ ਜਾਂ ਕਿਸਾਨਾਂ ਨੂੰ ਰਿਆਇਤ ਦਿੱਤੀ ਜਾਵੇ ਸਰਕਾਰ ਵੱਲੋਂ?
ਨੁਕਸਾਨ ਤਾਂ ਬਹੁਤ ਹੋਏ ਨੇ ਵਿੱਚ, ਝਾੜ ਬਹੁਤ ਘੱਟ ਨਿਕਲਦੇ ਨੇ ਪਰ ਜਿੱਥੇ ਅੱਗੇ ਬਾਈ ਬਾਈ ਤੇਈ ਤੇਈ ਕੁਇੰਟਲ ਨਿਕਲਦਾ ਸੀ, ਹੁਣ ਸਤਾਰਾਂ ਅਠਾਰਾਂ ਅਠਾਰਾਂ ਤੋਂ ਨਹੀਂ ਵੱਧਦਾ ਪਿਆ। ਹੋਰ ਬਿਮਾਰੀ ਜੀ ਪੈਣ ਨਾਲ, ਬਾਰਿਸ਼ਾਂ ਨਾਲ ਸਮਝ ਲਓ ਜਾਂ ਸਲਾਬੇ ਨਾਲ, ਤੇ ਇਹਦੇ ਨਾਲ ਨੁਕਸਾਨ ਬਹੁਤ ਹੋਇਆ। ਹੁਣ ਗੌਰਮੈਂਟ ਹੀ ਆ ਤੇ ਕੋਈ ਸਹੂਲਤ ਕਰੇ ਤੇ ਕਰੇ।
ਫਸਲ ਨੂੰ ਲੈ ਕੇ ਕਿਸਾਨ ਕਿਸ ਤਰ੍ਹਾਂ ਖੁਸ਼ ਨਜ਼ਰ ਆ ਰਹੇ ਜਾਂ ਨਹੀਂ ਇਸ ਵਾਰ?
ਪਰ ਹੁਣ ਜਿਹੜੀ ਇੱਕ ਬਚੀ ਹੈ ਉਹਨੂੰ ਤੇ ਕੁਛ ਹੀ ਹੋਣਾ ਹੀ ਹੈ, ਤੇ ਜਿਹੜੀ ਹੁਣ ਖਰਾਬ ਹੋ ਗਈ ਉਹ ਤੇ ਆ ਨਹੀਂ ਜਾਣੀ। ਹੈਂ, ਤੇ ਇੰਨਾ ਵੀ ਚਲੋ ਜਿਹੜੇ ਬਾਕੀ ਬਾਹਰ ਜੀ ਮਾਰ ਜਾਣ, ਰੁੜ ਜਾਣ, ਉਹਨਾਂ ਨਾਲ ਸਾਨੂੰ ਚਲੋ ਖਰਚਾ ਮਾੜਾ ਮੋਟਾ ਮੁੜ ਜਾਏਗਾ ਇੰਨਾ।
ਪ੍ਰਤੀ ਕੁਇੰਟਲ ਝਾੜ ਕਿੰਨਾ ਕੁ ਫਰਕ ਪਿਆ ਇਸ ਵਾਰ?
ਫਰਕ ਇਸ ਟਾਈਮ ਝਾੜ ਅੱਗੇ ਮੇਰੇ ਨਿਕਲਦੀ ਸੀ ਚਾਰ ਕਿੱਲਿਆਂ ਦੇ ਵਿੱਚੋਂ ਸ- ਢਾਈ ਟਰਾਲੀਆਂ ਵੱਡੀਆਂ, ਤੇ ਐਤਕੀ ਨਿਕਲੀ ਨੇ ਪੰਜਾਂ ਕਿੱਲਿਆਂ ਵਿੱਚੋਂ ਢਾਈ ਟਰਾਲੀ ਦਾ ਕਿੱਲੇ ਦਾ ਫਰਕ ਪੈ ਗਿਆ।
ਕੀ ਮੰਗ ਕਰਦੀ ਹੈ ਸਰਕਾਰ?
ਮੰਗ ਹੁਣ ਸਰਕਾਰਾਂ ਹੀ ਕਰਨਗੀਆਂ ਜੋ ਕਰਨਗੀਆਂ, ਹੁਣ ਉਹਨਾਂ ਨੂੰ ਪਤਾ ਹੀ ਹੈ ਜੋ ਕਿ ਨੁਕਸਾਨ ਹੋਇਆ।
ਆਪ
ਜਿਹੜਾ ਪਾਣੀ ਦਾ ਡੁੱਬਣਾ ਉਹ ਤਾਂ ਸੁਲਤਾਨਪੁਰ ਸਾਈਡ ਤੇ ਇੱਧਰ ਮੰਡ ਆ ਗਿਆ, ਗੁਰਦਾਸਪੁਰ ਜ਼ਿਆਦਾ ਹੀ ਡੁੱਬ ਗਿਆ, ਤੇ ਸਾਡੇ ਵੱਲ ਤੇ ਬਿਮਾਰੀ ਦੀ ਸ਼ਿਕਾਇਤ ਆਉਣ ਕਰਕੇ ਨੁਕਸਾਨ ਜ਼ਿਆਦਾ।
ਕਿਸ ਤਰ੍ਹਾਂ ਦੀ ਬਿਮਾਰੀ ਸੀ ਜਿਹੜੀ ਝੋਨੇ ਨੂੰ?
ਬਿਮਾਰੀ ਇਹਨੂੰ ਪਈ ਹੈ ਕਿ ਲਾਲ ਜਿਹੜੀ ਉਹ ਹਲਦੀ ਹਲਦੀ ਰੋਗ, ਤੇ ਉੱਧਰੋਂ ਜਦੋਂ ਬੂਰ ਪੈਣ ਲੱਗਦਾ ਸੀ ਤੇ ਉੱਧਰੋਂ ਬੱਦਲ ਹਨੇਰੀ ਆ ਜਾਂਦਾ ਸੀ, ਤੇ ਉਹ 'ਚ ਜ਼ਿਆਦਾ ਨੁਕਸਾਨ ਹੁੰਦਾ।
ਕੀ ਨਾ ਆਪਣਾ ਫਸਲ ਲੈ ਕੇ ਆਏ?
ਹਾਂਜੀ, ਫਸਲ ਲੈ ਕੇ ਆਏ ਜੀ।
ਕੀ ਕਹਿਣਾ ਚਾਹੋਗੇ ਜੋ ਫਸਲ ਦੇ ਹਾਲਾਤ ਇਸ ਵਾਰ?
ਫਸਲ ਦੇ ਹਾਲਾਤ ਇਹੀ ਹੈ ਜੀ, ਮੀਂਹ ਕਰਕੇ ਤਾਂ ਫਸਲ ਖਰਾਬ ਹੋ ਗਈ ਹੈ, ਬਿਮਾਰੀ ਬਹੁਤ ਜ਼ਿਆਦਾ ਪੈ ਗਈ, ਹਲਦੀ ਰੋਗ ਬਹੁਤ ਪੈ ਗਿਆ ਆ। ਤੇ ਹੁਣ ਜੋ ਸਰਕਾਰ ਨੇ ਮੰਗ ਕੀਤੀ ਆ ਤਾਂ ਕਰਨਾ ਚਾਹੀਦਾ ਕੁਛ ਉਹਨਾਂ ਨੂੰ। ਹਾਂਜੀ, ਤੇ ਉਹਨਾਂ ਕਰਕੇ ਕਈ ਲੋਕ ਗਰੀਬ ਲੋਕ ਬਹੁਤ ਹੋਈ ਹੈ ਜੀ, ਫਸਲਾਂ ਬਹੁਤ ਖਰਾਬ ਹੋਈਆਂ ਕਈਆਂ ਦੀਆਂ।
ਫਸਲ ਕਿਸ ਤਰ੍ਹਾਂ ਖਰਾਬ ਹੋਈ ਹੈ?
ਮੀਂਹ ਪਿਆ ਆ, ਫਸਲ ਡੁੱਬ ਗਈ ਹੈ ਜੀ, ਤੇ ਬਿਮਾਰੀ ਜ਼ਿਆਦਾ ਲੱਗ ਗਈ ਆ ਤੇ ਫਸਲ ਇੰਨਾ ਝਾੜ ਨਿਕਲਿਆ ਨਹੀਂ ਹੈਗਾ ਜੀ।
ਪ੍ਰਤੀ ਕੁਇੰਟਲ ਕਿੰਨਾ ਕੁ ਝਾੜ ਨਿਕਲਦਾ?
ਪ੍ਰਤੀ ਕੁਇੰਟਲ ਉਹੀ ਪੰਦਰਾਂ ਤੋਂ ਸੋਲਾਂ ਦੀ ਗੇਟ ਨਿਕਲਦੀ ਪਈ ਹੈ, ਕਿੱਥੇ ਪੱਚੀ ਤੋਂ ਤੀਹ ਬੱਤੀ ਕੁਇੰਟਲ ਨਿਕਲਦਾ ਸੀ ਝਾੜ ਜੀ ਕਿੱਲੇ ਦਾ।
ਕੀ ਮੰਗ ਕਰਦੇ?
ਮੰਗ ਇਹੀ ਹੈ ਜੀ, ਸਰਕਾਰ ਹੁਣ ਕੁਛ ਕਰੇ, ਸਹੂਲਤਾਂ ਕਰਨੀਆਂ ਚਾਹੀਦੀਆਂ ਸਰਕਾਰ ਨੂੰ ਜੀ।
ਕਿਹੜੀ ਆ ਤਾਂ ਦੀ ਫਸਲ?
ਵੀ ਪਦਾਸਾ ਪਿੰਡ ਤੋਂ। ਹਾਂਜੀ।
ਕੀ ਕਹਿਣਾ ਚਾਹੋਗੇ ਜੋ ਫਸਲ ਦੇ ਹਾਲਾਤ ਇਸ ਵਾਰ?
ਫਸਲ ਦੇ ਹਾਲਾਤ ਐਤਕੀ ਬੜੇ ਮਾੜੇ ਹਾਲਾਤ ਹੈ, ਕਿਉਂਕਿ ਪਹਿਲਾਂ ਤਾਂ ਤੁਹਾਨੂੰ ਪਤਾ ਪਾਣੀ ਆ ਗਏ ਸੀ ਤੇ ਹੁਣ ਸਾਡੇ ਹਲਦੀ ਰੋਗ ਪੈ ਗਿਆ ਵਾ, ਉਹਦੇ ਨਾਲ ਬੜਾ ਫਰਕ ਪੈ ਗਿਆ ਝਾੜ ਦਾ। ਜਿੱਥੇ ਨਿਕਲਣੀ ਦੋ ਕਿੱਲੇ ਦੀ ਟਰਾਲੀ ਆਣਾ, ਉੱਥੇ ਤਿੰਨ ਤਿੰਨ ਕਿੱਲੇ ਨੂੰ ਨਿਕਲੀ ਨੀ ਟਰਾਲੀ, ਤੇ ਇਸ ਕਰਕੇ ਬੜਾ ਮੰਦਾ ਹਾਲ ਚੱਲਣ ਡਿਆ।
ਕੀ ਮੰਗ ਕਰਦੇ ਹੋ?
ਉਹੀ ਮੰਗ ਕਰੀ ਸਰਕਾਰ ਤੋਂ ਕਿ ਮੁਆਵਜ਼ਾ ਮਿਲੇ ਸਾਨੂੰ।
ਜਿਹੜਾ ਉਹਨਾਂ ਨੇ ਕਿਹਾ ਕਿ ਵੀਹ ਹਜ਼ਾਰ ਏਕੜ ਦੇ ਮਗਰ, ਉਹਦੇ ਨਾਲ ਨਹੀਂ ਸਰਨਾ ਦੀ ਗੱਲ ਨਹੀਂ ਬਣਦੀ।
ਕੀ ਕਹਿਣਾ ਚਾਹੋਗੇ ਇਸ ਵਾਰ ਫਸਲ ਨੂੰ ਲੈ ਕੇ ਸਰਕਾਰ ਨੂੰ ਅਪੀਲ ਕੀ ਕਰਨਾ ਚਾਹੁੰਦੇ ਤੇ ਕਿਸਾਨਾਂ ਦਾ ਕੀ ਨੁਕਸਾਨ?
ਸਰ, ਜੋ ਬੱਦਲਬਾਜ਼ੀ ਹੋਈ ਹੈ, ਇਹਨੇ ਕਾਫੀ ਨੁਕਸਾਨ ਕੀਤਾ ਹੈ। ਝਾੜ 'ਚ ਬਹੁਤ ਜ਼ਿਆਦਾ ਫਰਕ ਪੈ ਗਿਆ ਹੈ। ਹਾਂਜੀ, ਜੇ ਜਿਸੇ ਡੇਢ ਕਿੱਲੇ ਟਰਾਲੀ ਭਰਦੀ ਸੀ, ਹੁਣ ਉੱਥੇ ਦੋ ਕਿੱਲੇ ਟਰਾ- ਟਰਾਲੀ ਭਰ ਰਹੀ ਹੈ। ਜਿਹੜੀ ਬਿਮਾਰੀ ਪਈ ਹੈ ਹਲਦੀ ਦੀ, ਜਿਹੜੀ ਪੁੰਗਣੀ ਜਿਹੜੀ ਆ ਹੈਗਾ, ਇਹ ਵੀ ਫਸਲ 'ਤੇ ਬਹੁਤ ਝਾੜ ਫਰਕ ਪੈ ਗਿਆ ਹੈ। ਜਦੋਂ ਵਢਾਉਂਦੇ ਆ, ਮੁੜ ਕੇ ਢੇਰੀ ਕਰ ਦੇਣਾ, ਜਿਹੜੀ ਵਿੱਚ ਉਹ ਬਿਮਾਰੀ ਆਉਂਦੀ ਵਿੱਚ, ਉਹਨਾਂ ਸਾਰੀ ਨਵੀਂ ਨਵੀਂ ਪੈਦਾ ਹੋਈ ਜਾਂਦੀ ਤੇ ਹਿਸਾਬ ਪੈਦਾ ਹੋ ਜਾਂਦੀ, ਉਹ ਮੁੜ ਵਿੱਚ ਗੁੱਛੇ ਵੱਜ ਜਾਂਦੇ ਵਿੱਚ ਹੀ, ਫਿਰ ਉਹਦੇ ਸਲਾਬਾ ਜ਼ਿਆਦਾ ਪੈ ਗਿਆ ਹੈ। ਤੇ ਬਾਕੀ ਝੋਨੇ ਨੂੰ ਬੱਦਲ ਚੱਲ ਲਗਾਤਾਰ ਬੱਦਲ ਪੈਣ ਕਰਕੇ ਨਾ ਝੋਨੇ ਨੂੰ ਸੋਕਾ ਲੱਗਾ ਇਹਨਾਂ, ਉਹਦੇ ਕਰਕੇ ਫਸਲ 'ਚ ਬਹੁਤ ਝਾੜ ਪ- ਫਰਕ ਪੈ ਗਿਆ।
ਕੀ ਮੰਗ ਕਰਦੇ ਸਰਕਾਰ?
ਸਰਕਾਰ ਨੂੰ ਮੰਗ ਆ ਜ਼ਿਆਦਾ ਜਿਸਾ ਵੀ ਝੋਨਾ ਆਉਂਦਾ ਸਰਕਾਰ ਚੱਕ ਲਵੇ। ਜੈਸਾ ਵੀ ਹੁਣ ਆ ਰਿਹਾ ਪਿੱਛੋਂ ਵੱਢ ਕੇ ਨਾ, ਇਸ ਤੋਂ ਜ਼ਿਆਦਾ ਪੱਕਣਾ ਤਾਂ ਨਹੀਂ ਮੁਸ਼ਕਲ ਹੈ। ਗਾਂਹ ਦਾ ਮੌਸਮ ਚੇਂਜ ਹੁੰਦਾ ਜਾ ਰਿਹਾ, ਠੰਡ ਹੁੰਦੀ ਜਾ ਰਹੀ ਹੈ ਤੇ ਗਾਂਹ 'ਚ ਝੋਨੇ ਤੇ ਨਹੀਂ ਪਕੜੇ ਸੀ ਜਾਵਾ।